ਸੁਣਿਆ ਸੀਗਾ ਕਿ ਕੈਨੇਡਾ ਵਿੱਚ ਜਿਹੜੇ ਪੰਜਾਬੀ ਆ ਨਾ, ਬਹੁਤ ਬੇਕਾਰ ਆ, ਤੇ ਉਹ ਗੱਲ ਹੈ ਜਿਹੜੀ ਅੱਜ ਮੈਨੂੰ ਪਤਾ ਲੱਗ ਵੀ ਗਈ ਆ। ਪਰ ਜਦੋਂ ਮੈਂ ਇੰਡੀਆ ਵਿੱਚ ਸੀਗਾ ਤਾਂ ਮੈਨੂੰ ਇਦਾਂ ਹੀ ਸੀਗਾ ਕਿ ਮੈਂ ਆ ਜਿਹੜਾ ਪੰਜਾਬੀਆਂ ਨਾਲ ਕੰਮ ਕਰਾਂ, ਕਿਉਂਕਿ ਕੰਫਰਟੇਬਲ ਫੀਲ ਹੁੰਦਾ ਪੰਜਾਬੀਆਂ ਨੂੰ। ਤੁਸੀਂ ਕੀ ਆਸਾਨੀ ਨਾਲ ਆਪਣੀ ਗੱਲ ਸਮਝਾ ਸਕਦੇ ਹੋ, ਉਹਨਾਂ ਦੀ ਗੱਲ ਸਮਝ ਸਕਦੇ ਆ, ਤੇ ਹੋਰ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਦੱਸ ਸਕਦੇ ਆ। ਪਰ ਇਹ ਗੱਲਾਂ ਮੈਨੂੰ ਉੱਥੇ ਹੀ ਇਦਾਂ ਲੱਗਦੀਆਂ ਸੀਗੀਆਂ, ਇੱਥੇ ਆ ਕੇ ਜਿਹੜੀ ਸੱਚਾਈ ਪਤਾ ਲੱਗੀ ਆ ਉਹ ਬਹੁਤ ਵੱਖਰੀ ਆ। ਹੁਣ ਮੈਂ ਜਿੱਥੇ ਕੰਮ ਕਰਦਾ ਉਹ ਮਤਲਬ ਗੋਰਿਆਂ ਦੀ ਕੰਪਨੀ ਆ, ਉੱਥੇ ਸਾਰੇ ਮੈਨੇਜ ਮੈਨੇਜਰ ਆ ਜਿਹੜੇ ਤੇ ਮੈਨੇਜ ਕਰਦੇ ਆ ਜੋ ਵੀ ਆ ਉੱਥੇ ਸੁਪਰਵਾਈਜ਼ਰ ਵਗੈਰਾ, ਉਹ ਕੀ ਆ ਗੋਰੇ ਆ। ਪਰ ਉਹਨਾਂ ਨੇ ਕੀ ਆ ਮਤਲਬ ਦੋ ਇਦਾਂ ਦੇ ਪੰਜਾਬੀ ਸੁਪਰਵਾਈਜ਼ਰ ਵੀ ਲਾਏ ਹੋਏ ਆ ਵੀ ਥੋੜਾ ਜਿਹਾ ਜਿਹੜੇ ਉੱਥੇ ਕੰਮ ਕਰਦੇ ਆ ਇੰਡੀਅਨ, ਉਹਨਾਂ ਨੂੰ ਕੰਫਰਟੇਬਲ ਫੀਲ ਹੋਵੇ ਤੇ ਇਦਾਂ ਕਰਕੇ। ਪਰ ਇੱਕ ਗੱਲ ਜਿਹੜੀ ਤੁਹਾਨੂੰ ਮੈਂ ਦੱਸਣਾ ਕਿ ਜਿਹੜੇ ਪੰਜਾਬੀ ਆ, ਗੋਰਿਆਂ ਨੇ ਸਾਨੂੰ ਕਦੇ ਨਹੀਂ ਇਦਾਂ ਕਿਹਾ ਕਿ ਤੁਸੀਂ ਪੰਜਾਬੀ ਵਿੱਚ ਗੱਲ ਕਰੋ ਜਾਂ ਨਾ ਕਰੋ, ਤੁਸੀਂ ਹਿੰਦੀ 'ਚ ਗੱਲ ਕਰੋ ਜਾਂ ਨਾ ਕਰੋ, ਤਾਂ ਉਹਨਾਂ ਨੇ ਸਾਨੂੰ ਅੱਜ ਤੱਕ ਨਹੀਂ ਇਹ ਚੀਜ਼ ਕਹੀ। ਪਰ ਜਿਹੜੇ ਸਾਡੇ ਪੰਜਾਬੀ ਆ, ਜਿਹੜੇ ਉੱਥੇ ਸੁਪਰਵਾਈਜ਼ਰ ਆ, ਉਹ ਸਾਨੂੰ ਹਰ ਰੋਜ਼ ਕਹਿੰਦੇ ਆ ਕਿ ਤੁਸੀਂ ਪੰਜਾਬੀ 'ਚ ਨਹੀਂ ਬੋਲਣਾ। ਠੀਕ ਆ, ਜਦੋਂ ਕੰਮ ਕਰਦੇ ਆ, ਜਦੋਂ ਕਿਸੇ ਇੱਧਰਲੇ ਬੰਦੇ ਨਾਲ ਗੱਲ ਕਰਨੀ ਆ, ਉਹ ਤੋਂ ਕੋਈ ਕੰਮ ਪੁੱਛਣਾ ਜਾਂ ਉਹਨਾਂ ਨੂੰ ਕੋਈ ਚੀਜ਼ ਦੱਸਣੀ ਆ, ਉਦੋਂ ਅੰਗਰੇਜ਼ੀ ਬੋਲ ਲਈ, ਚਲੋ ਠੀਕ ਹੈ। ਪਰ ਜਦੋਂ ਯਾਰ ਅਸੀਂ ਕੋਈ ਆਪਾਂ ਨਾਰਮਲ ਗੱਲ ਕਰਦੇ ਆ, ਉੱਥੇ ਕੋਈ ਵੀ ਆਮ ਗੱਲ ਕਰਦੇ ਆ, ਤਾਂ ਉਦੋਂ ਜੇ ਕੋਈ ਬੰਦਾ ਪੰਜਾਬੀ ਬੋਲ ਲੂਗਾ ਤਾਂ ਉੱਥੇ ਫਿਰ ਐਦਾਂ ਦੀ ਮਤਲਬ ਕਿੱਡੀ ਕੁ ਕੋਈ ਪ੍ਰੋਬਲਮ ਵਾਲੀ ਗੱਲ ਹੈ। ਪਰ ਸਾਡੇ ਆਪਦੇ ਬੰਦੇ ਆ ਕਿ ਇਹ ਚੀਜ਼ਾਂ ਨੂੰ ਬਹੁਤ ਇੱਥੇ ਕਰਦੇ ਆ ਕਿ ਤੁਸੀਂ ਇਹ ਨਹੀਂ ਕਰਨਾ, ਤੁਸੀਂ ਆਹ ਕਰਨਾ, ਫਲਾਨਾ ਢਿਉਂਕਾ, ਆਪਦਾ ਹੀ ਇੱਕ ਰੋਹਬ ਪਾਈ ਜਾਂਦੇ ਰਹਿੰਦੇ ਆ। ਹੁਣ ਸਾਡੇ ਜਿਹੜਾ ਕੁੜੀ ਆ ਮੈਨੇਜਰ, ਤਾਂ ਉਹ ਇੰਨਾ ਕੁ ਉੱਥੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਹਰਾਸ ਕਰਦੀ ਆ ਨਾ। ਹਲੇ ਸਾਰੇ ਉੱਥੇ ਕੰਮ ਕਰਦੇ ਆ, ਅੰਗਰੇਜ਼ ਵੀ ਆ, ਹੋਰ ਵੀ ਕੰਟਰੀਆਂ ਤੋਂ ਕਈ ਆ, ਉਹ ਕਿਸੇ ਨੂੰ ਕੁਛ ਨਹੀਂ ਕਹਿੰਦੀ। ਪਰ ਜਿਹੜੇ ਉੱਥੇ ਪੰਜਾਬੀ ਮੁੰਡੇ ਕੁੜੀਆਂ, ਉਹਨਾਂ ਤੇ ਚੌਵੀ ਘੰਟੇ ਆਪਦਾ ਰੋਹਬ ਹੀ ਜਮਾਈ ਜਾਊ। ਤੂੰ ਇੱਥੇ ਕਿਹਨੂੰ ਪੁੱਛ ਕੇ ਆਹ ਕੰਮ ਕਰਨ ਲੱਗਿਆ, ਤੂੰ ਆਹ ਛੱਡ ਕੇ ਆਹ ਕਰ, ਤੂੰ ਫਲਾਨਾ ਨਹੀਂ ਕਰਦਾ, ਢਿਉਂਕਾ ਨਹੀਂ ਕਰਦਾ, ਤੂੰ ਇੱਥੇ ਨਹੀਂ ਕੰਮ ਸਹੀ ਕਰਦਾ। ਸਾਰਾ ਦਿਨ ਹੈ ਜਿਹੜਾ ਐਨਵਾਇਰਮੈਂਟ ਹੈ ਨਾ, ਟੌਕਸਿਕ ਬਣਾਈ ਰੱਖਦੇ ਆ। ਤਾਂ ਇਸੇ ਕਰਕੇ ਹੀ ਮੈਨੂੰ ਜਿਹੜਾ ਪਹਿਲਾਂ ਹੀ ਕਿਹਾ ਹੋਇਆ ਸੀਗਾ ਕੁਝ ਲੋਕਾਂ ਨੇ ਕਿ ਤੂੰ ਪੰਜਾਬੀਆਂ ਨਾਲ ਨਾ ਹੀ ਕੰਮ ਕਰੇ ਤਾਂ ਚੰਗਾ, ਤਾਂ ਉਹ ਚੀਜ਼ ਮੈਨੂੰ ਹੁਣ ਆ ਕੇ ਇੱਥੇ ਪਤਾ ਵੀ ਲੱਗ ਗਈ ਆ। ਪਰ ਯਾਰ ਜਿਹੜੇ ਲੋਕ ਇਦਾਂ ਦੇ ਕੰਮ ਕਰਦੇ ਨੇ, ਤੁਹਾਨੂੰ ਉੱਥੇ ਹੁਣ ਸੁਪਰਵਾਈਜ਼ਰ ਕਿਸੇ ਨੇ ਬਣਾਤਾ, ਤੁਹਾਨੂੰ ਤੁਹਾਡੀ ਡਿਊਟੀ ਲਾਤੀ ਆ, ਤਾਂ ਜਿਹੜੀ ਤੁਹਾਨੂੰ ਅਥਾਰਟੀ ਦਿੱਤੀ ਆ, ਕਿਉਂ ਉਹਦਾ ਤੁਸੀਂ ਯਾਰ ਮਤਲਬ ਗਲਤ ਇਸਤੇਮਾਲ ਕਰਦੇ ਆ? ਤੁਸੀਂ ਲੋਕਾਂ ਨੂੰ ਇੱਥੋਂ ਕੰਮ ਛੱਡਣ ਲਈ ਮਜਬੂਰ ਕਰਦੇ ਆ ਜਾਂ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ। ਕੀ ਮਿਲ ਜਾਂਦਾ?
ਹੁਣ ਜਿਹੜੀ ਸਾਡੀ ਸੁਪਰਵਾਈਜ਼ਰ ਇੱਧਰ ਗੋਰੀ ਆ, ਓਲਡ ਹੈ, ਉਹਦੀ ਉਮਰ ਹੋਊਗੀ ਪਚਵੰਜਾ ਸਾਲ ਪਲੱਸ ਹੀ ਹੋਊਗੀ, ਤਾਂ ਉਹ ਇੰਨੀ ਕੁ ਯਾਰ ਪੋਲਾਈਟ ਹੈ, ਇੰਨੀ ਕੁ ਮਤਲਬ ਸਮਝਦਾਰ ਹੈ ਨਾ ਉਹ। ਉਹ ਹੁਣ ਕਈ ਵਾਰ ਕੀ ਆ, ਉੱਥੇ ਪੰਜਾਬੀ ਆ ਜਾਂ ਕੋਈ ਹੋਰ ਵੀ ਗੁਜਰਾਤੀ ਆ, ਉਹਨਾਂ ਨੂੰ ਕੀ ਆ ਇੰਗਲਿਸ਼ ਜਿਹੜੀ ਸਮਝ ਨਹੀਂ ਆਉਂਦੀ ਜਾਂ ਫਿਰ ਆਪਦੀ ਗੱਲ ਕੀ ਆ ਦੱਸੀ ਨਹੀਂ ਜਾਂਦੀ। ਪਰ ਉਹ ਕੀ ਆ, ਉਹ ਉਹਨੇ ਬਹੁਤ ਵਾਰੀ ਕਿਹਾ ਕਿ ਲੈਂਗੁਏਜ ਬੈਰੀਅਰ ਹੈ, ਮਤਲਬ ਤੁਹਾਡੀ ਲੈਂਗੁਏਜ ਸਾਨੂੰ ਸਮਝ ਨਹੀਂ ਆਉਂਦੀ ਜਾਂ ਸਾਡੀ ਤੁਹਾਨੂੰ ਨਹੀਂ ਆਉਂਦੀ, ਤਾਂ it's okay, ਕੋਈ ਚੱਕਰ ਨਹੀਂ, ਤੁਸੀਂ ਦੋ ਵਾਰ ਦੱਸ ਸਕਦੇ ਆ, ਸੌ ਵਾਰ ਸਾਨੂੰ ਪੁੱਛ ਸਕਦੇ ਆ, ਕੋਈ ਚੱਕਰ ਨਹੀਂ। ਪਰ ਪੰਜਾਬੀਆਂ ਨੂੰ ਜੇ ਪੰਜਾਬੀ 'ਚ ਹੀ ਕੋਈ ਗੱਲ ਅਸੀਂ ਦੂਜੀ ਵਾਰ ਪੁੱਛ ਲਈਏ ਤਾਂ ਸੌ ਵਾਰੀ ਕਹਿੰਦੇ ਆ ਤੁਹਾਨੂੰ ਪਹਿਲੀ ਵਾਰ 'ਚ ਸਮਝ ਨਹੀਂ ਆਉਂਦੀ। ਤਾਂ ਯਾਰ ਮਤਲਬ ਉਹੀ ਗੱਲ ਹੈ ਨਾ ਕਿ ਅਸੀਂ ਅੱਜ ਵੀ ਹੈ ਜਿਹੜਾ ਇੰਡੀਅਨ ਸੋਚ ਨਾਲ ਹੀ ਇੱਥੇ ਰਹਿ ਰਹੇ ਹਾਂ। ਸਾਨੂੰ ਇਦਾਂ ਲੱਗਦਾ ਕਿ ਅਸੀਂ ਜਿੱਦਾਂ ਇੰਡੀਆ ਵਿੱਚ ਰੋਹਬ ਪਾ ਕੇ ਰੱਖਦੇ ਸੀਗੇ ਦੂਜੇ ਆਪਣੇ ਤੋਂ ਜਿਹੜੇ ਛੋਟੇ ਹੁੰਦੇ ਸੀਗੇ, ਤਾਂ ਉਦਾਂ ਹੀ ਅਸੀਂ ਜਿਹੜਾ ਇੱਥੇ ਪਾ ਕੇ ਰੱਖੀਏ। ਹੁਣ ਉਹੀ ਕੁੜੀ ਜਿਹੜੀ ਮੈਂ ਪੰਜਾਬੀ ਕੁੜੀ ਦੀ ਗੱਲ ਕਰਦਾ, ਉਹਨੇ ਕੀ ਆ, ਜਿੱਦਾਂ ਹੁਣ ਉਹ ਸਾਡੇ ਤੇ ਰੋਹਬ ਮਾਰਦੀ ਰਹਿੰਦੀ ਆ, ਹੋਰ ਪੰਜਾਬੀ ਕੁੜੀਆਂ ਉਹਨਾਂ ਤੇ ਰੋਹਬ ਮਾਰਦੀ ਰਹਿੰਦੀ ਆ, ਉਦਾਂ ਹੀ ਉਹਨੇ ਕੀ ਆ ਇੱਕ ਦਿਨ ਇੱਧਰਲੇ ਜਿਹੜੇ ਹੁਣ ਉਹਦੇ ਅੰਡਰ ਕੰਮ ਕਰਦੇ ਆ ਗੋਰੇ, ਉਸ ਤੇ ਵੀ ਉਹਨੇ ਇਦਾਂ ਹੀ ਕਰਿਆ। ਤਾਂ ਉਹਨੇ ਉਹਦਾ ਬਹੁਤ ਹਜਾ ਲਾਇਆ। ਉਹ ਕਹਿੰਦਾ ਵੀ ਤੇਰੀ ਜਿਹੜੀ ਮੈਂਟੈਲਿਟੀ ਆ ਇੰਡੀਆ ਵਾਲੀ, ਆਪਦੀ ਉੱਥੇ ਹੀ ਛੱਡ ਕੇ ਆਉਣੀ ਸੀਗੀ, ਇਹ ਇਹ ਆ ਜਿਹੜਾ ਇੱਥੇ ਕੈਨੇਡਾ ਹੈ, ਇੱਥੇ ਤੂੰ ਕਿਸੇ ਨੂੰ ਵੀ ਇਦਾਂ ਰੂਡਲੀ ਬਿਹੇਵ ਨਹੀਂ ਕਿਸੇ ਨਾਲ ਕਰ ਸਕਦੀ। ਜੇ ਮੈਂ ਕੁਝ ਗਲਤ ਕਰ ਰਿਹਾ ਤਾਂ ਮੈਨੂੰ ਐਕਸਪਲੇਨ ਕਰ ਦੇ, ਪਰ ਇਦਾਂ ਨਹੀਂ ਕਿ ਤੂੰ ਮੇਰੇ ਤੇ ਜਿੱਦਾਂ ਜੀ ਕਰੇ ਉਦਾਂ ਹੀ ਚਲਾਈ ਜਾਵੇਂ। ਤਾਂ ਇਹ ਚੀਜ਼ਾਂ ਇੱਧਰ ਬਹੁਤ ਮੈਟਰ ਕਰਦੀਆਂ। ਤੁਸੀਂ ਐਨਵਾਇਰਮੈਂਟ ਨੂੰ ਜਿਹੜਾ ਕੰਮ ਵਾਲਾ ਇਦਾਂ ਟੌਕਸਿਕ ਨਹੀਂ ਬਣਾ ਸਕਦੇ ਤੇ ਨਾ ਹੀ ਕਿਸੇ EMPLOYEE ਨੂੰ ਇਦਾਂ ਤੁਸੀਂ ਕੀ ਆ ਝਿੜਕ ਸਕਦੇ ਆ। ਪਰ ਸਾਡੇ ਜਿਹੜੇ ਹੁਣ ਪੰਜਾਬੀ ਮੁੰਡੇ ਕੁੜੀਆਂ ਹੁੰਦੇ ਆ, ਉਹ ਫਸੇ ਹੁੰਦੇ ਆ। ਉਹਨਾਂ ਨੂੰ ਇਦਾਂ ਹੁੰਦਾ ਵੀ ਹੁਣ ਸਾਡਾ ਇੱਥੋਂ ਕੰਮ ਜੇ ਛੁੱਟ ਗਿਆ, ਸਾਨੂੰ ਪਤਾ ਨਹੀਂ ਅੱਗੇ ਕੰਮ ਮਿਲੂਗਾ ਜਾਂ ਨਹੀਂ ਮਿਲੂਗਾ। ਤਾਂ ਉਹਨਾਂ ਵਜ੍ਹਾ ਕਰਕੇ ਕੀ ਆ, ਉਹ ਸਾਰੇ ਬੰਦੇ ਆ ਜਿਹੜੇ ਟੋਲਰੇਟ ਕਰਦੇ ਰਹਿੰਦੇ ਨੇ। ਪਰ ਇਦਾਂ ਦੇ ਲੋਕ ਯਾਰ ਪਤਾ ਨਹੀਂ ਕਿੱਦਾਂ ਦੇ ਆ ਕਿ ਆਪਣੇ ਆਪ ਨੂੰ ਪਤਾ ਨਹੀਂ ਉਹ ਜਿਹੜਾ ਮਾਲਕ ਹੀ ਸਮਝਣ ਲੱਗ ਜਾਂਦੇ ਆ। ਤਾਂ ਉਹਨਾਂ ਲੋਕਾਂ ਨੂੰ ਥੋੜੀ ਜਿਹੀ ਬੇਨਤੀ ਆ, ਤੁਸੀਂ ਕਿਸੇ ਨੂੰ ਕੰਮ ਛੱਡਣ ਤੇ ਮਜਬੂਰ ਨਾ ਕਰਿਆ ਕਰੋ। ਤੇ ਜੇ ਕੋਈ ਚਾਰ ਪੈਸੇ ਕਮਾ ਰਿਹਾ ਹੈ, ਆਪਦਾ ਖਰਚਾ ਚਲਾ ਰਿਹਾ ਹੈ, ਤੇ ਜੇ ਕਿਸੇ ਤੋਂ ਕੋਈ ਗਲਤ ਵੀ ਗਲਤੀ ਵੀ ਹੁੰਦੀ ਹੈ ਜਾਂ ਕੋਈ ਕਿਸੇ ਬੰਦੇ ਨੂੰ ਕੰਮ ਦਾ ਨਹੀਂ ਪਤਾ ਲੱਗਿਆ, ਤਾਂ ਉਹਨੂੰ ਥੋੜਾ ਯਾਰ ਗਾਈਡ ਕਰ ਦਿਆ ਕਰੋ। ਇਹ ਚੀਜ਼ ਤੁਸੀਂ ਗੋਰਿਆਂ ਤੋਂ ਸਿੱਖੋ। ਉਹਨਾਂ ਨੂੰ ਸੌ ਵਾਰੀ ਪੁੱਛੋ, ਹੱਸ ਕੇ ਜਵਾਬ ਦਿੰਦੇ ਨੇ ਤੇ ਹੱਸ ਕੇ ਹਮੇਸ਼ਾ ਬੁਲਾਉਂਦੇ ਨੇ। ਹੋ ਸਕਦਾ ਕਦੇ ਕਿਸੇ ਦਿਨ ਬੰਦੇ ਦਾ ਦਿਮਾਗ ਖਰਾਬ ਹੋਵੇ, ਪਰ ਅੱਜ ਤੱਕ ਮੈਂ ਜਿੱਥੇ ਕੰਮ ਕਰਦਾ, ਮੈਨੂੰ ਸਾਲ ਹੋ ਗਿਆ, ਮੈਨੂੰ ਕਿਸੇ ਵੀ ਬੰਦੇ ਨੂੰ ਮੈਂ ਜਿੱਦਾਂ ਵੀ ਬੁਲਾਉਣਾ, ਜਿਹੜੇ ਗੋਰੇ ਆ ਸਾਡੇ ਸੁਪਰਵਾਈਜ਼ਰ ਮੈਨੇਜਰ ਆ, ਕਦੇ ਉਹਨਾਂ ਨੇ ਗੁੱਸੇ 'ਚ ਗੱਲ ਨਹੀਂ ਕਰੀ, ਕਦੇ ਉਹਨਾਂ ਨੇ ਆਰਡਰ ਨਹੀਂ ਦਿੱਤਾ ਕਦੇ ਵੀ। ਭਾਵੇਂ ਅਸੀਂ ਉਹਨਾਂ ਦਾ ਕੰਮ ਕਰਦੇ ਆ, ਉਹਨਾਂ ਦੀ ਕੰਪਨੀ 'ਚ ਕੰਮ ਕਰਦੇ ਆ, ਕਦੇ ਉਹਨਾਂ ਨੇ ਇਹ ਆਰਡਰ ਨਹੀਂ ਕਰਿਆ ਤੂੰ ਇਹ ਚੀਜ਼ ਚੱਕ ਕੇ ਇੱਥੇ ਰੱਖ ਜਾਂ ਉਹ ਚੀਜ਼ ਇਹ ਕੰਮ ਕਰ। ਉਹ ਹਮੇਸ਼ਾ ਕੀ ਆ ਰਿਕੁਐਸਟ ਕਰਦੇ ਆ, ਪਲੀਜ਼ ਇਹ ਕੰਮ ਕਰ ਦੇ, ਪਲੀਜ਼ ਉਹ ਕੰਮ ਕਰ ਦੇ, ਤੇ ਹਰ ਇੱਕ ਕੰਮ ਤੋਂ ਬਾਅਦ ਕੀ ਆ thank you, thank you.
ਭਾਵੇਂ ਇੱਧਰਲਾ ਇਹ ਕਲਚਰ ਹੈ ਹਰ ਇੱਕ ਚੀਜ਼ 'ਚ ਇੱਦਾਂ ਸੌਰੀ, thank you ਤੇ ਰਿਕੁਐਸਟ ਕਰਨਾ, ਪਰ ਹੁਣ ਜੇ ਆਪਾਂ ਉਹੀ ਇੰਡੀਅਨ ਕਲਚਰ ਦੇ ਹਿਸਾਬ ਨਾਲ ਇੱਥੇ ਇੱਧਰਲੇ ਲੋਕਾਂ 'ਤੇ ਵੀ ਤੁਸੀਂ ਆ ਕੇ ਉੱਦਾਂ ਹੀ ਆਪਦਾ ਜਿਹੜਾ ਰੋਹਬ ਜਮਾਓ, ਤਾਂ ਇਹ ਚੀਜ਼ ਤੁਹਾਡੇ ਲਈ ਮਤਲਬ ਤੁਹਾਡਾ ਬਿਹੇਵੀਅਰ ਹੈ ਜਿਹੜਾ, ਤਾਂ ਤੁਹਾਡੀ ਇੱਕ ਬਹੁਤ ਗਲਤ ਇਮੇਜ ਹੈ ਜਿਹੜੀ ਬਣਦੀ ਆ। ਤੇ ਉੱਥੇ ਇਹ ਚੀਜ਼ ਵੀ ਹੁੰਦੀ ਹੈ ਕਿ ਜਿੱਦਾਂ ਹੁਣ ਕੋਈ ਇੱਕ ਇੰਡੀਅਨ ਹੈ, ਗੁਜਰਾਤੀ ਆ, ਪੰਜਾਬੀ ਆ ਜਾਂ ਕੋਈ ਵੀ ਆ, ਇੱਕ ਬੰਦਾ ਗਲਤ ਬਿਹੇਵ ਕਰ ਰਿਹਾ ਕੰਮ ਤੇ, ਪਰ ਉਹਦਾ ਅਸਰ ਕੀ ਆ, ਪਰ ਉਹਦੀ ਜਿਹੜੀ ਸਾਰੀ ਇਮੇਜ ਆ ਉਹ ਸਾਰੇ ਪੰਜਾਬੀਆਂ ਦੀ ਇੱਦਾਂ ਦੀ ਬਣ ਜਾਂਦੀ ਆ ਕਿ ਇਹ ਸਾਰੇ ਹੀ ਇੱਦਾਂ ਦੇ ਹੋਣੇ ਆ। ਹੁਣ ਸਾਡੇ ਨਾਲ ਹੁਣ ਜਿਹੜਾ ਮੁੰਡਾ ਕੰਮ ਕਰਦਾ ਇੱਧਰਲਾ, ਗੋਰਾ ਸੀਗਾ, ਤੇ ਉਹ ਉਹਦੇ ਨਾਲ ਹੁਣ ਉਹਨੇ ਬਦਤਮੀਜ਼ੀ ਕਰੀ ਸੀ ਉਹ ਕੁੜੀ ਨਾਲ, ਤਾਂ ਹੁਣ ਉਹ ਸਾਰੇ ਪੰਜਾਬੀਆਂ ਨੂੰ ਹੀ ਇੱਦਾਂ ਸਮਝਦਾ ਕਿ ਇਹ ਬਹੁਤ ਮਤਲਬ ਬੇਕਾਰ ਹੀ ਹੁੰਦੇ ਆ। ਤਾਂ ਉਹ ਹੁਣ ਉਹਨੇ ਅੱਜ ਉਹਨੂੰ ਹੋਰ ਕਿਤੇ ਕੰਮ ਮਿਲ ਗਿਆ, ਕਹਿੰਦਾ ਉਹ ਕਾਫੀ ਟਾਈਮ ਤੋਂ ਕੰਮ ਲੱਭ ਰਿਹਾ ਸੀ ਤੇ ਉਹਨੇ ਉਹ ਕੰਮ ਛੱਡਤਾ। ਸਾਰੇ ਲੋਕ ਉੱਥੇ ਬਹੁਤ ਵਧੀਆ, ਪਰ ਇੱਕ ਤੇ ਦੋ ਜਣੇ ਆ ਜਿਹੜੇ ਕਿ ਇੰਡੀਅਨ ਆ, ਪੰਜਾਬੀ ਆ, ਸਾਰੇ ਮਾਹੌਲ ਨੂੰ ਖਰਾਬ ਕਰੀ ਜਾਂਦੇ ਆ। ਤਾਂ ਮਤਲਬ ਇੱਦਾਂ ਯਾਰ ਕਿਸੇ ਦਾ ਦਿਮਾਗ ਖਰਾਬ ਕਰਕੇ ਤੁਸੀਂ ਕਿੱਦਾਂ ਕੰਮ ਕਰ ਲੈਂਦੇ ਆ, ਮੈਨੂੰ ਨਹੀਂ ਪਤਾ, ਮਤਲਬ ਮੈਨੂੰ ਨਹੀਂ ਸਮਝ ਲੱਗਦੀ। ਬੇਸ਼ੱਕ ਤੁਹਾਡੇ ਅੰਦਰ ਉਹ ਜਿਹੜੀ ਇੰਡੀਅਨ ਮੈਂਟੈਲਿਟੀ ਆ ਹਲੇ ਵੀ ਪਈ ਹੋਵੇ, ਤਾਂ ਹਲੇ ਵੀ ਯਾਰ ਉਹ ਚੀਜ਼ਾਂ ਨੂੰ ਛੱਡ ਦਿਓ ਤੁਸੀਂ। ਇੱਧਰਲਾ ਜਿਹੜਾ ਕਲਚਰ ਆ ਬਹੁਤ ਵਧੀਆ ਤੇ ਬਹੁਤ ਰਿਸਪੈਕਟ ਕਰਦੇ ਨੇ ਆਪਣੇ ਜਿਹੜਾ ਆਪਣੇ ਨਾਲ ਉਹਨਾਂ ਦੇ EMPLOYEE ਹੁੰਦੇ ਆ ਜਾਂ ਵਰਕਰ ਹੁੰਦੇ ਆ। ਤਾਂ ਉਹ ਉੱਦਾਂ ਦੀ ਹੀ ਇੱਕ ਇਮੇਜ ਤੇ ਉੱਦਾਂ ਦਾ ਹੀ ਇੱਕ ਬਿਹੇਵੀਅਰ ਹੈ ਤੁਹਾਡੇ ਅੰਦਰ ਹੋਣਾ ਚਾਹੀਦਾ, ਖਾਸ ਕਰਕੇ ਜਿਹੜਾ ਲੀਡਰ ਹੁੰਦਾ, ਕਿਉਂਕਿ ਉਹਨੇ ਤਾਂ ਸਾਰਾ work ਜਿਹੜਾ ਐਨਵਾਇਰਮੈਂਟ ਹੈ ਉਹਨੂੰ ਕੀ ਆ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਰੱਖਣਾ ਹੁੰਦਾ। ਤਾਂ ਇਹ ਚੀਜ਼ਾਂ ਛੱਡ ਦਿਓ।